ਹਾਂਜੀ ਮਿੱਤਰੋ, ਜਿਹੜੀ ਆਪਾਂ ਕੱਲ ਇੱਕ ਵੀਡੀਓ ਪਾਈ ਸੀ ਨਾ ਦਸ ਫੁੱਟੇ ਆਪਣਾ ਸੁਪਰ ਸੀਡਰ ਦੀ, ਅੱਜ ਆਪਾਂ ਬਾਈ ਦੇ ਪਿੰਡ ਖੜੇ ਆਂਗੇ। ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦਿੰਨੇ ਆ ਵੀ ਇਹਦੇ ਕਿੰਨਾ ਖਰਚਾ ਆਇਆ, ਠੀਕ ਆ, ਬਾਈ ਨੂੰ ਕਿਵੇਂ ਮੰਨ ਕੇ ਚਲੋ ਸ਼ੌਂਕ ਜਾਗਿਆ ਵੀ ਮੈਂ ਆਹ ਚੀਜ਼ ਕਰਾਂ, ਹਨਾ। ਆਪਾਂ ਤੁਹਾਨੂੰ ਸਾਰਾ ਪੁੱਛਾਂਗੇ, ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਹੋ? ਸਤਿ ਸ਼੍ਰੀ ਅਕਾਲ।
ਜਸਵੀਰ ਦਾ ਬਹੁਤ ਬਹੁਤ ਧੰਨਵਾਦ। ਬਾਈ ਬਠਿੰਡੇ ਦੇ ਨੇੜੇ ਤੋਂ ਆਇਆ, ਫਿਰ ਵੀ ਦੇਖੋ ਕਿੰਨੀ ਦੂਰ ਤੋਂ ਆ ਕੇ ਮੇਰਾ ਪਿੰਡ ਲੱਭ ਲਿਆ।
ਧੰਨਵਾਦ। ਹਾਂਜੀ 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 ਹਾਂ, ਲੱਭ ਲਿਆ ਲੱਭ ਲਿਆ ਲੱਭ ਲਿਆ।
ਬਾਈ ਨੂੰ ਜੇ ਕੋਈ ਚੰਗਾ ਲੱਗਿਆ ਆਉਂਦੇ ਰਾਹ ਦੇ ਵਿੱਚ।
ਨਹੀਂ ਨਹੀਂ, ਰਾਹ ਦੇ ਵਿੱਚ ਬਹੁਤ ਵਧੀਆ ਲੱਗਿਆ ਬਾਈ। ਤੁਹਾਡੀ ਨਾ ਜਿਹੜੀ ਚੀਜ਼ ਸੀਗੀ ਵੀ ਕਿਸੇ ਨੂੰ ਕੋਈ ਮੰਨ ਕੇ ਚੱਲ ਦਿੱਕ ਪਰੇਸ਼ਾਨ ਨਹੀਂ ਹੁੰਦੀ, ਹਨਾ, ਵੀ ਤੁਸੀਂ ਰੋਡ ਤੇ ਜਾ ਰਹੇ ਹੋ, ਸੇਫ ਜਾ ਰਹੇ ਹੋ।
ਹਾਂਜੀ, ਪਰੇਸ਼ਾਨ। ਹਾਂਜੀ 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 ਬਿਲ ਬਿਲਕੁਲ ਬਿਲ ਹਾਂਜੀ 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 ਵੀਰ ਜੀ।
ਜਿਵੇਂ ਆਪਾਂ ਮੰਨ ਲਓ ਟਰਾਲੀ ਪਾਈ ਹੁੰਦੀ ਆ, ਉਵੇਂ ਹੀ ਆ, ਹਨਾ। ਤੁਹਾਡਾ ਜੇ ਮੈਨੂੰ ਚੀਜ਼ ਵਧੀਆ ਲੱਗੀ, ਮੈਂ ਵੀਡੀਓ ਬਣਾ ਕੇ ਪਾਤੀ, ਲੋਕ ਵੀ ਉਹਨੂੰ ਲਾਈਕ ਕਰ ਰਹੇ ਨੇ, ਠੀਕ ਹੈ, ਵੀ ਹਾਂ ਯਾਰ ਸਾਨੂੰ ਦੱਸੋ ਵੀ ਕਿੰਨਾ ਖਰਚਾ, ਕਿਵੇਂ ਬਣਾਇਆ, ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਭਾਜੀ। ਹਾਂਜੀ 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 ਹਾਂਜੀ
ਪਹਿਲੀ ਗੱਲ ਤਾਂ ਵੀ ਇੱਕ ਹੋਰ ਦੱਸਦੇ ਆ ਵੀ ਜਿਹੜਾ ਸੁਪਰ ਸੀਡਰ ਹੈ ਦਸ ਫੁੱਟ ਹੈਗਾ, ਠੀਕ ਆ, ਵੀ ਹਜੇ ਤੱਕ ਮੈਂ ਨੌ ਫੁੱਟ ਅੱਠ ਫੁੱਟੇ ਦੇਖੇ ਨੇ, ਮੈਂ ਬਈ ਕਹਿੰਦਾ ਮੈਂ ਪਹਿਲੀ ਵਾਰ ਦੇਖਿਆ ਦਸ ਫੁੱਟ, ਹਨਾ।
ਹਾਂਜੀ ਹਾਂਜੀ। ਨਾ ਨਾ, ਦਸ ਫੁੱਟ ਦੀ ਵੀਰ ਜੀ ਜਗਜੀਤ ਵਾਲਿਆਂ ਦੀ ਬਹੁਤ ਵਧੀਆ ਬਜਾਨ ਇੱਕ ਨੰਬਰ ਹੈ ਸਿਰਾ।
ਹਾਂ, ਜਗਜੀਤ ਦੀ ਇੱਕ ਨੰਬਰ ਹੈਗੀ ਹੈਗੀ।
ਹਾਂਜੀ ਹਾਂਜੀ।
ਚਲੋ ਬਾਕੀ ਗੱਲ ਛੇੜਦੇ ਆ ਬਈ ਆਪਾਂ ਵੀ ਤੁਹਾਡੇ ਤੇ ਕਿੰਨਾ ਖਰਚਾ ਆ ਗਿਆ ਸਾਰਾ?
ਇਹ ਆਪਣਾ ਟਰਾਲਾ ਬਣਾਉਣ ਤੇ ਰੁਪਈਆ ਸੱਤਰ ਹਜ਼ਾਰ ਰੁਪਈਆ ਲੱਗ ਗਿਆ ਜੀ ਟੋਟਲ।
ਸੱਤਰ ਹਜ਼ਾਰ ਰੁਪਈਆ, ਠੀਕ ਹੈ।
ਹਾਂਜੀ ਹਾਂਜੀ
ਇਹ ਤੁਹਾਨੂੰ ਕਿੱਥੋਂ ਮਨ ਦੇ ਵਿੱਚ ਆਇਆ ਵੀ ਯਾਰ ਆਪਾਂ ਆਹ ਚੀਜ਼ ਕਰੀਏ?
ਵੀਰ ਜੀ, ਜਦੋਂ ਮੈਂ ਪਹਿਲੀ ਵਾਰ ਦੋ ਹਜ਼ਾਰ ਵੀਹ ਦੇ ਵਿੱਚ ਲੈ ਕੇ ਗਿਆ ਸੀ, ਮੇਰਾ ਟਰੈਕਟਰ ਕਾਫੀ ਜ਼ਿਆਦਾ ਵਜਨ ਕਰਕੇ ਲਿਫਟ ਤੇ ਬਹੁਤ ਲੋਡ ਸੀ।
ਠੀਕ ਹੈ। ਉਹ ਵਜਨ ਸੀਗਾ, ਵਜਨ, ਠੀਕ ਹੈ ਠੀਕ ਹੈ ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਜਦੋਂ ਕੰਪੈਨ ਵਾਲੇ ਆਪਣਾ ਕਾਟਰ ਲੱਦ ਕੇ ਲੈ ਕੇ ਜਾ ਸਕਦੇ ਨੇ, ਵੀ ਆਪਾਂ ਕਿਉਂ ਨਹੀਂ ਲੈ ਕੇ ਜਾ ਸਕਦੇ?
ਹਾਂ ਹਾਂ, ਠੀਕ ਹੈ। ਹਾਂ, ਸੋ ਆਪਾਂ ਕੈਮਰਾ।